ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਨਾਮਵਰ ਕਵੀ ਸਾਹਿਬਾਨ, ਗਜ਼ਲਕਾਰ ਅਤੇ ਗੀਤਕਾਰ, ਅੱਜ ਦੇ 11ਵੇਂ ਵਰਚੁਅਲ ਪੰਜਾਬੀ ਸਾਹਿਤ ਦਰਬਾਰ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਬੇਨਤੀ ਕਰਦਾ ਪਹਿਲਾਂ ਸਾਡੇ ਵਿਚਕਾਰ ਉਸਤਾਦ ਮੁਹਤਰਮ ਜਨਾਬ ਗੁਰਚਰਨ ਬੱਧਨ ਜੀ, ਭੈਣ ਜੀ ਮਨਜੀਤ ਕੌਰ, ਹੀਰਾ ਆਰਟ ਕੋਟ ਫਤੂਹੀ, ਪ੍ਰੀਤੀ ਭੈਣ ਜੀ ਦੁਆਬਾ ਕਾਲਜ ਰਾਹੋਂ ਅਤੇ ਬਖਸ਼ੀਸ਼ ਸੈਂਬੀ ਰਾਹੋਂ ਤੋਂ ਜੁੜੇ ਆ। ਮੈਂ ਬਹੁਤ ਬਹੁਤ ਸਵਾਗਤ ਕਰਦਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਹੀਰਾ ਆਰਟ ਕੋਟ ਫਤੂਹੀ ਆਪਣੀ ਰਚਨਾ ਲੈ ਕੇ ਆ ਰਹੇ ਨੇ। ਹੀਰਾ ਆਰਟ ਜੀ।
ਇਰਸ਼ਾਦ ਜੀ।
ਮੈਂ ਅੱਜ ਪ੍ਰਦੂਸ਼ਣ ਬਾਰੇ ਥੋੜ੍ਹਾ ਲਿਖਿਆ ਜੀ।
ਵਾਹ ਜੀ ਵਾਹ।
ਇਰਸ਼ਾਦ, ਬੋਲੋ ਜੀ, ਬੋਲੋ।
ਰੋਕੋ ਸਾਰੇ ਪ੍ਰਦੂਸ਼ਣ ਬਿਮਾਰੀ, ਜੇ ਚੰਗੀ ਤਰ੍ਹਾਂ ਜੀਉਣਾ ਜੱਗ ਤੇ। ਰੋਕੋ ਸਾਰੇ ਪ੍ਰਦੂਸ਼ਣ ਬਿਮਾਰੀ, ਜੇ ਚੰਗੀ ਤਰ੍ਹਾਂ ਜੀਉਣਾ ਜੱਗ ਤੇ, ਮੁੜ ਮਿਲਣੀ ਨਾ ਜ਼ਿੰਦਗੀ ਪਿਆਰੀ, ਜੇ ਚੰਗੀ ਤਰ੍ਹਾਂ ਜੀਣਾ ਜੱਗ ਤੇ।
ਵਾਹ ਜੀ ਵਾਹ।
ਬਹੁਤ ਵਧੀਆ।
ਜੀ, ਗੈਸਾਂ ਜ਼ਹਿਰੀਲੀਆਂ ਨਾ ਲੱਗਣ ਬਿਮਾਰੀਆਂ। ਹਾਂ, ਸਮਝ ਨਾ ਆਉਂਦੀ ਇਹਨਾਂ ਬੰਦੇ ਸੰਸਾਰੀਆਂ। ਮਹਾਮਾਰੀ ਵਿੱਚ ਫਸੇ, ਇੱਕ ਦੂਜੇ ਕੋਲੋਂ ਨੱਸੇ।
ਵਾਹ।
ਨਾ ਚੜ੍ਹਦੇ ਸੀ ਡਰਦੇ ਫਿਰ ਲਾਰੀ, ਜੇ ਚੰਗੀ ਤਰ੍ਹਾਂ ਜੀਉਣਾ ਜੱਗ ਤੇ, ਰੋਕੋ ਸਾਰੇ ਪ੍ਰਦੂਸ਼ਣ ਬਿਮਾਰੀ।
ਵਾਹ ਜੀ ਵਾਹ।
ਚੰਗੀ ਤਰ੍ਹਾਂ ਜੀਣਾ ਜੱਗ।
ਵਾਹ ਜੀ ਵਾਹ।
ਘਰਾਂ ਦੇ ਦੁਆਲੇ ਲੱਗੇ ਗੰਦਗੀ ਦੇ ਢੇਰ ਨੇ।
ਹਾਂ।
ਸ਼ੁਰੂ ਹੁੰਦੀ ਬਦਬੂ ਜਦੋਂ ਚੜ੍ਹਦੀ ਸਵੇਰ ਨੇ।
ਵਾਹ।
ਔਖਾ ਹੋਇਆ ਕਿਤੇ ਜਾਣਾ, ਛੇਤੀ ਫਸਦਾ ਸਿਆਣਾ।
ਹਾਂ।
ਵਾਹ।
ਥੋੜ੍ਹੇ ਦਿਨਾਂ ਵਿੱਚ ਹੁੰਦੀ ਆ ਤਿਆਰੀ, ਜੇ ਚੰਗੀ ਤਰ੍ਹਾਂ ਜੀਉਣਾ ਜੱਗ ਤੇ, ਰੋਕੋ ਸਾਰੇ ਪ੍ਰਦੂਸ਼ਣ ਬਿਮਾਰੀ।
ਵਾਹ ਜੀ ਵਾਹ, ਸਹੀ ਗੱਲ।
ਮਾਰਦੀਆਂ ਧੂੰਆਂ ਜੋ ਨੇ ਗੱਡੀਆਂ ਪੁਰਾਣੀਆਂ। ਸਰਵਿਸ ਬਿਨ ਰਹਿਣ ਢਿੱਲੀਆਂ ਕਮਾਣੀਆਂ।
ਜੀ।
ਪਾਈ ਜਾਂਦੀਆਂ ਰਾਟ, ਚੱਲੀ ਜਾਣ ਦਿਨ ਰਾਤ।
ਸਹੀ ਗੱਲ ਆ।
ਰਹਿੰਦੀ ਉੱਤਰਦੀ ਚੜ੍ਹਦੀ ਸਵਾਰੀ, ਜੇ ਚੰਗੀ ਤਰ੍ਹਾਂ ਜੀਉਣਾ ਜੱਗ ਤੇ, ਰੋਕੋ ਸਾਰੇ ਪ੍ਰਦੂਸ਼ਣ ਬਿਮਾਰੀ।
ਵਾਹ ਜੀ ਵਾਹ, ਬਹੁਤ ਵਧੀਆ।
ਬਹੁਤ ਵਧੀਆ।
ਕਿਤੇ ਕੋਟ ਵਾਲੇ ਦਾ ਵੀ ਮਾੜਾ ਸਮਾਂ ਲੰਘਦਾ, ਕਿਤੇ ਕੋਟ ਵਾਲੇ ਦਾ ਵੀ ਮਾੜਾ ਸਮਾਂ ਲੰਘਦਾ, ਨਾਲ ਪ੍ਰਦੂਸ਼ਣ ਦੇ ਹਰ ਬੰਦਾ ਖੰਘਦਾ।
ਸਹੀ ਗੱਲ ਹੈ।
ਇਹਨੂੰ ਪਾਓ ਨੱਥ ਸਾਰੇ, ਮਾਰ ਕਦੀ ਵੀ ਨਾ ਮਾਰੇ। ਮੈਂ ਤਾਂ ਹੱਥ ਜੋੜ ਅਰਜ਼ ਗੁਜ਼ਾਰੀ, ਜੇ ਚੰਗੀ ਤਰ੍ਹਾਂ ਜੀਣਾ ਜੱਗ ਤੇ, ਰੋਕੋ ਸਾਰੇ ਪ੍ਰਦੂਸ਼ਣ ਬਿਮਾਰੀ, ਜੇ ਚੰਗੀ ਤਰ੍ਹਾਂ ਜੀਣਾ ਜੱਗ ਤੇ।
ਵਾਹ ਜੀ ਵਾਹ। ਬਹੁਤ ਵਧੀਆ ਹੀਰਾ ਸਾਹਿਬ, ਤੁਸੀਂ
ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਕੋ ਹੀ ਲਾਇਆ ਅਦਰਕ, ਫੇਰ ਹੋਰ ਵੀ ਆ।
ਹਾਂ, ਦੱਸਦੇ ਤੁਹਾਨੂੰ, ਤੁਸੀਂ ਹਲੇ ਆਨਲਾਈਨ ਰਹੋ। ਬਹੁਤ ਬਹੁਤ ਸ਼ੁਕਰਾਨਾ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਹੁਣ ਬੇਨਤੀ ਕਰਦਾ, ਬੜੀ ਸਤਿਕਾਰਯੋਗ ਹਸਤੀ ਹੈ ਜੀ ਬਖਸ਼ੀਸ਼ ਸੈਂਬੀ ਰਾਹੋਂ ਤੋਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨ। ਸੈਂਬੀ ਸਾਹਿਬ।
ਆਓ ਜੀ ਸੈਂਬੀ।
ਹਾਂਜੀ ਸਰ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕਿਉਂਕਿ ਕੱਲ੍ਹ ਨੂੰ ਆਪਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਜੀ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਲੱਗਾ ਮੈਂ।
ਵਾਹ ਜੀ ਵਾਹ।
ਜਿਨ੍ਹਾਂ ਨੇ ਸਾਨੂੰ, ਜਿਸ ਆਜ਼ਾਦੀ ਦਾ ਅਸੀਂ ਨਿੱਘ ਮਾਣ ਰਹੇ ਹਾਂ, ਆਪਣੇ ਖੂਨ ਦਾ ਕਤਰਾ ਕਤਰਾ ਵਹਾ ਕੇ ਸਾਨੂੰ ਇਹ ਆਜ਼ਾਦੀ ਲੈ ਕੇ ਦਿੱਤੀ ਆ।
ਵਾਹ ਜੀ ਵਾਹ।
ਹਾਂ, ਪੰਜ ਸੱਤ ਸ਼ੇਅਰ ਆ, ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਿਹਾ ਜੀ।
ਜੀ।
ਜਦੋਂ ਜਦੋਂ ਵੀ ਆਜ਼ਾਦੀ ਨੇ ਲਹੂ ਮੰਗਿਆ, ਦਿੱਤਾ ਪੰਜਾਬੀਆਂ ਕਦੋਂ ਜਵਾਬ ਦੱਸੋ। ਜਦੋਂ ਵੀ ਹਿੰਦ ਨੇ ਮੋਰਚਾ ਕਿਤੇ ਲਾਇਆ, ਪਿੱਛੇ ਹਟਿਆ ਕਦੋਂ ਪੰਜਾਬ ਦੱਸੋ। ਗਿਣਤੀ 100 ਚੋਂ ਸਾਡੀ ਭਾਵੇਂ ਦੋ ਹੈਗੀ, ਬਾਰ ਬਾਰ ਨਾ ਸਾਨੂੰ ਇਹ ਹਿਸਾਬ ਦੱਸੋ। ਖਾਤਰ ਆਜ਼ਾਦੀ ਦੇ ਪੰਜਾਬੀ ਮੋਏ ਕਿੰਨੇ, ਜਰਾ ਲਾਸ਼ਾਂ ਦਾ ਕਰਕੇ ਹਿਸਾਬ ਦੱਸੋ।
ਵਾਹ।
ਜਲਾਵਤਨੀਆਂ ਦਾ ਡਰ ਦੇਣ ਵਾਲੇ, ਜਰਾ ਸੋਚ ਕੇ ਕਰੀਂ ਕਿਆਸ ਸਾਡਾ। ਦੇਸ਼ ਕੌਮ ਲਈ ਸਿਰਾਂ ਤੇ ਦੁੱਖ ਜਰਨੇ, ਇਹ ਤਾਂ ਮੁੱਢ ਤੋਂ ਹੈ ਅਭਿਆਸ ਸਾਡਾ। ਦੁਨੀਆ ਹੋਰ ਪਾਸੇ ਜੀਵਨ ਭਾਲਦੀ ਏ, ਹੋਇਆ ਮੌਤ ਦੇ ਵਿੱਚੋਂ ਵਿਕਾਸ ਸਾਡਾ। ਪੰਨੇ ਪੰਨੇ ਤੇ ਖੂਨ ਦੇ ਚਿੰਨ੍ਹ ਲੱਗੇ, ਭਾਵੇਂ ਫੋਲ ਕੇ ਵੇਖ ਇਤਿਹਾਸ ਸਾਡਾ।
ਵਾਹ ਜੀ ਵਾਹ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਖਟਕੜ, ਉੱਥੋਂ ਦਾ ਇੱਕ ਗੱਭਰੂ ਸੁਣੀਦਾ, ਦਿਲ ਸਾਡੇ ਦੀ ਧੜਕਣ। ਗੋਰੇ ਜਿਹਦਾ ਨਾਂ ਨੀ ਅੜੀਓ ਡਰਦੇ ਡਰਦੇ ਲੈਂਦੇ, ਸਾਡੇ ਵੀਰੇ ਨੂੰ ਸਰਦਾਰ ਭਗਤ ਸਿੰਘ ਕਹਿੰਦੇ।
ਓਏ ਹੋਏ ਹੋਏ, ਵਾਹ ਜੀ ਵਾਹ।
ਨਾਂ ਕਰਤਾਰ ਸਰਾਭਾ ਜਿਹੜਾ ਹਿੱਕ ਤਾਣ ਕੇ ਖੜ੍ਹਿਆ ਹੈ, 19 ਸਾਲ ਦੀ ਉਮਰ 'ਚ ਜਿਹੜਾ ਹੱਸ ਕੇ ਫਾਂਸੀ ਚੜ੍ਹਿਆ ਹੈ, ਸੀਸ ਤਲੀ ਤੇ ਰੱਖ ਕੇ ਯੋਧੇ ਆਣ ਮੈਦਾਨੇ ਗੱਜੇ, ਗਦਰੀ ਬਾਬਿਆਂ ਤੋਂ ਡਰਦੇ ਗੋਰੇ ਭੱਜੇ, ਗਦਰੀ ਬਾਬਿਆਂ ਤੋਂ ਡਰਦੇ ਗੋਰੇ ਭੱਜੇ।
ਵਾਹ।
ਬਦਲੇ ਦੀ ਅੱਗ ਦਿਲ ਵਿੱਚ ਲੈ ਕੇ 21 ਸਾਲ ਰਿਹਾ ਘੁੰਮਦਾ, ਜਲਿਆਂਵਾਲੇ ਬਾਗ ਦੀ ਮਿੱਟੀ ਚੁੱਕ ਚੁੱਕ ਕੇ ਰਿਹਾ ਚੁੰਮਦਾ।
ਵਾਹ।
ਆ ਗਈ ਘੜੀ ਸੁਲੱਖਣੀ ਯੋਧਾ ਕਰਕੇ ਆਇਆ ਤਿਆਰੀ, ਊਧਮ ਸਿੰਘ ਵੀਰੇ ਨੇ ਗੋਰੇ ਦੇ ਹਿੱਕ 'ਚ ਗੋਲੀ ਮਾਰੀ।
ਓਏ ਹੋਏ ਹੋਏ, ਵਾਹ।
ਵਹਿਮ ਹੋਣਾ ਤੇਰੇ ਦਿਲ ਵਿੱਚ ਕੋਈ, ਸੁਣ ਗੋਰੀ ਸਰਕਾਰੇ, ਇਤਿਹਾਸ ਵੇਖ ਲੈ ਪੜ੍ਹ ਕੇ ਸਾਡਾ, ਅਸੀਂ ਕਦੇ ਨਾ ਹਾਰੇ।
ਜੀ।
ਦੇਸ਼ ਆਪਣੇ ਦੇ ਲਈ ਦੁੱਖ ਸਹਿਣਾ ਜਾਣਦੇ, ਦੇ ਦੇ ਆਪ ਹੀ ਆਜ਼ਾਦੀ ਨਹੀਂ ਲੈਣਾ ਜਾਣਦੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸਾਡੇ ਇਤਿਹਾਸ ਜਿਹਾ ਹੋਰ ਨਾ ਕੋਈ ਦਿਸਦਾ, ਲਹੂ ਨਾਲ ਲਿਖਿਆ ਏ ਹਰ ਪੰਨਾ ਇਸ ਦਾ।
ਵਾਹ।
ਘੁੱਟ ਦਿੱਤੀ ਸੰਘੀ ਆ ਕੇ ਦੇਸ਼ ਵਿੱਚ ਖੰਘੇ ਦੀ, ਵੱਖਰੀ ਪਛਾਣ ਤਾਈਓਂ ਜੱਗ ਤੇ ਤਿਰੰਗੇ ਦੀ, ਵੱਖਰੀ ਪਛਾਣ ਤਾਈਓਂ ਜੱਗ ਤੇ ਤਿਰੰਗੇ ਦੀ।
ਵਾਹ। ਕਿਆ ਬਾਤ ਹੈ, ਬਹੁਤ ਵਧੀਆ।
ਜਿੱਥੇ ਚੜ੍ਹਦੀ ਜਵਾਨੀ ਨੂੰ ਅੱਗ ਲੱਗੀ, ਮੈਨੂੰ ਸਤਲੁਜ ਦੇ ਉਸ ਕਿਨਾਰੇ ਦੀ ਸਹੁੰ। ਜਿੱਥੇ ਖੂਨ ਦੇ ਵਿੱਚ ਬਹਾਰ ਡੁੱਬੀ, ਜਲਿਆਂਵਾਲੇ ਦੇ ਉਸ ਨਜ਼ਾਰੇ ਦੀ ਸਹੁੰ। ਜਿਹਨੂੰ ਪਹਿਲਾਂ ਆਜ਼ਾਦੀ ਦਾ ਨੂਰ ਦਿਸਿਆ, ਮੈਨੂੰ ਅੱਖ ਦੇ ਉਸ ਇਸ਼ਾਰੇ ਦੀ ਸਹੁੰ।
ਵਾਹ।
ਜਿੰਨਾ ਚਿਰ ਨਹੀਂ ਖੁਸ਼ਹਾਲ ਹੁੰਦੇ, ਰਹੂ ਗੂੰਜਦੀ ਏ ਲਲਕਾਰ ਮੇਰੀ। ਛਾਂਗ ਦਿਆਂਗਾ ਦੇਸ਼ ਦੇ ਦੁਸ਼ਮਣਾਂ ਨੂੰ, ਕਲਮ ਨਹੀਂ ਇਹ ਜਾਨ ਤਲਵਾਰ ਮੇਰੀ।
ਵਾਹ।
ਕਲਮ ਨਹੀਂ ਇਹ ਜਾਨ ਤਲਵਾਰ ਮੇਰੀ, ਕਲਮ ਨਹੀਂ ਇਹ ਜਾਨ ਤਲਵਾਰ ਮੇਰੀ।
ਕਿਆ ਬਾਤ ਹੈ ਸੈਂਬੀ ਸਾਹਿਬ।
ਬਹੁਤ ਵਧੀਆ, ਬਹੁਤ।
ਨਜ਼ਾਰਾ ਲੈ ਤਾ ਜੀ ਤੁਸੀਂ। ਕੱਲ੍ਹ 26 ਜਨਵਰੀ ਆ, ਗਣਤੰਤਰ ਦਿਵਸ, ਉਹਦੇ ਉੱਤੇ ਤੁਸੀਂ ਬੋਲ ਕੇ ਉਹ ਸ਼ਹੀਦਾਂ ਨੂੰ ਸਾਰਿਆਂ ਨੂੰ ਯਾਦ ਕੀਤਾ।
ਉਹਨਾਂ ਨੂੰ ਨਮਨ ਆ ਸਰ, ਤੁਹਾਡੀ ਇਹ ਰਚਨਾ ਜਿਹੜੀ ਬਹੁਤ ਆਲਾ ਦਰਜੇ ਦੀ। ਬਹੁਤ ਬਹੁਤ ਸ਼ੁਕਰਾਨਾ ਸਰ ਤੁਹਾਡਾ, ਤੁਸੀਂ
Thank you, thank you, ਸਭ ਦਾ ਧੰਨਵਾਦ ਜੀ।
ਰੌਣਕਾਂ ਲਾਤੀਆਂ। Thank you ਸੈਂਬੀ ਸਾਹਿਬ, ਬਹੁਤ ਬਹੁਤ ਸ਼ੁਕਰਾਨਾ ਜੀ।
Thank you.
ਬਹੁਤ ਵਧੀਆ।
Okay sir, okay, thank you, okay.
ਮੈਂ ਹੁਣ ਬੇਨਤੀ ਕਰਦਾ ਜੀ ਮਨਜੀਤ ਕੌਰ ਭੈਣ ਜੀ ਆਪਣੀ
ਪ੍ਰੀਤੀ ਨੂੰ ਕਹੋ ਪਹਿਲਾਂ। ਪ੍ਰੀਤੀ।
ਹਾਂ, ਪ੍ਰੀਤੀ ਭੈਣ ਜੀ, ਰੈਡੀ ਹੋ ਤੁਸੀਂ?
ਹਾਂਜੀ ਸਰ, ਰੈਡੀ ਹਾਂ।
ਹਾਂਜੀ, ਉਸ ਤੋਂ ਬਾਅਦ ਮਨਜੀਤ ਭੈਣ ਜੀ ਦੀ ਵਾਰੀ ਹੈ ਜੀ। ਪ੍ਰੀਤੀ ਭੈਣ ਜੀ, ਤੁਸੀਂ ਆਪਣੀ ਰਚਨਾ ਲੈ ਕੇ ਆਓ। ਰਾਹੋਂ ਤੋਂ, ਦੁਆਬਾ ਕਾਲਜ ਦੇ ਲੈਕਚਰਰ ਨੇ ਪ੍ਰੀਤੀ ਭੈਣ ਜੀ।
ਮੇਰੀ ਅੱਜ ਦੀ ਜਿਹੜੀ ਰਚਨਾ ਹੈਗੀ ਮਿਹਨਤ ਦਾ ਫਲ ਤੇ ਹੈ।
ਕਿਆ ਬਾਤ!
ਵਾਹ, ਬਹੁਤ ਵਧੀਆ।
ਮਿਹਨਤ ਦਾ ਫਲ ਮਿੱਠਾ ਹੁੰਦਾ, ਸਮੇਂ ਨਾਲ ਇਹ ਪੱਕਦਾ ਜ਼ਰੂਰ। ਜੋ ਵੀ ਲਗਨ ਨਾਲ ਮਿਹਨਤ ਕਰਦੇ, ਸੁਪਨੇ ਉਸਦੇ ਸਫਲ ਹੁੰਦੇ ਜ਼ਰੂਰ। ਧਰਤੀ ਤੇ ਅਸੀਂ ਬੀਜ ਜੋ ਬੀਜੇ, ਧੀਰੇ ਧੀਰੇ ਫਸਲ ਖਿੜੇ। ਮਿਹਨਤ ਨਾਲ ਜੋ ਰਾਹ ਬਣਾਵੇ, ਜੀਵਨ ਦੇ ਹਰ ਕੰਮ ਨੂੰ ਸਵਾਰੇ। ਮਿਹਨਤ ਕਦੇ ਨਾ ਜ਼ਾਇਆ ਜਾਂਦੀ, ਇਹ ਸਦਾ ਰੰਗ ਲਿਆਉਂਦੀ। ਰੱਖਦੇ ਸਾਥ ਜੋ ਸਬਰ ਨਾਲ, ਰੱਖਦੇ ਸਾਥ ਜੋ ਸਬਰ ਦਾ, ਨਤੀਜੇ ਮਿਹਨਤ ਦੇ ਸਮੇਂ ਸਿਰ ਉਹਨਾਂ ਦੇ ਹੀ ਆਉਂਦੇ। ਕਮਾਈ ਕਰਦੇ ਜੋ ਪੂਰੇ ਮਨ ਨਾਲ, ਕਮਾਈ ਕਰਦੇ ਜੋ ਪੂਰੇ ਮਨ ਨਾਲ, ਭੁੱਖੇ ਕਦੇ ਨਾ ਉਹ ਰਹਿੰਦੇ। ਚਮਕਾ ਦਿੰਦੀ ਹਰ ਸਫਲਤਾ ਨੂੰ ਮਿਹਨਤ ਦੇ ਫਲ ਦੀ ਮਿਠਾਸ। ਪ੍ਰੀਤੀ ਮੱਟੂ ਦਾ ਇਹੀ ਹੈ ਕਹਿਣਾ, ਹੁਣ ਮਿਹਨਤ ਕਰ ਤੂੰ ਜਾਰੀ।
ਵਾਹ ਜੀ ਵਾਹ।
ਮਿਹਨਤ ਨਾਲ ਜੀਵਨ ਬਣਾ ਸੋਹਣਾ ਤੇ ਪਿਆਰਾ। ਮਿਹਨਤ ਦੇ ਫਲ ਨੂੰ ਚੱਖਣ ਲਈ, ਮਿਹਨਤ ਦੇ ਫਲ ਨੂੰ ਚੱਖਣ ਲਈ ਲਗਨ ਨਾਲ ਹਰ ਕੰਮ ਕਰ ਤੂੰ ਯਾਰਾ। ਲਗਨ ਨਾਲ ਹਰ ਕੰਮ ਕਰ ਤੂੰ ਯਾਰਾ।
ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੀਤੀ ਪੁੱਤਰ।
ਬਹੁਤ ਵਧੀਆ ਜੀ।
ਬਹੁਤ ਵਧੀਆ ਤੁਸੀਂ ਖੁੱਲ੍ਹੀ ਕਵਿਤਾ ਬੋਲੀ ਆ। ਥੋੜ੍ਹਾ ਹੋਰ ਇਹਨੂੰ ਸੁਧਾਰੋ ਤੇ ਪੰਜਾਬੀ ਦੀ ਸੇਵਾ ਆਪਾਂ ਕਰ ਰਹੇ ਹਾਂ। ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਪੰਜਾਬੀ ਸਾਹਿਤ ਦਰਬਾਰ ਇਹ 11ਵਾਂ ਵਰਚੁਅਲ ਇਸ ਵੇਲੇ ਆਨਲਾਈਨ ਚੱਲ ਰਿਹਾ, ਜਿਹਦੇ ਵਿੱਚ ਪੰਜਾਬ ਭਰ ਤੋਂ ਨਾਮਵਰ ਕਵੀ ਸਾਹਿਬਾਨ, ਗਜ਼ਲਕਾਰ ਸਾਹਿਬਾਨ ਹਾਜ਼ਰੀ ਲਵਾਉਂਦੇ ਨੇ। ਹਰ ਸ਼ਨੀਵਾਰ 5 ਤੋਂ 6 ਵਜੇ ਤੱਕ ਇਹ ਪ੍ਰੋਗਰਾਮ ਹੁੰਦਾ। ਇਹਦੇ ਵਿੱਚ ਤੁਸੀਂ ਆਪ ਵੀ ਕਾਲ ਕਰ ਸਕਦੇ, ਤੁਹਾਨੂੰ ਵੀ ਕਾਲ ਆਉਂਦੀ ਹੈ। ਤੇ ਉਹ ਇਸ ਵੇਲੇ ਸਾਡੇ ਵਿਚਕਾਰ ਮਨਜੀਤ ਭੈਣ ਜੀ ਆਪਣੀ ਹਾਜ਼ਰੀ ਲਵਾਉਣ ਆ ਰਹੇ ਆ, ਨਵਾਂ ਸ਼ਹਿਰ ਤੋਂ ਮਨਜੀਤ ਕੌਰ ਜੀ।
ਹਾਂਜੀ, ਮੇਰੀ ਅੱਜ ਦੀ ਰਚਨਾ ਡਾਕਟਰ BR Ambedkar ਜੀ ਦੇ ਉੱਤੇ ਹੈ ਜੀ।
ਵਾਹ ਜੀ ਵਾਹ।
ਤੇ ਜਿਨ੍ਹਾਂ ਦਾ ਸੰਵਿਧਾਨ ਰਚਿਆ ਹੋਇਆ, ਸਾਰਾ ਕਾਨੂੰਨ ਰਚਿਆ ਹੋਇਆ, ਇਹ ਸਾਰਾ ਸਿਸਟਮ ਚੱਲ ਰਿਹਾ ਹੈ ਉਹਨਾਂ ਦੇ ਬਾਰੇ ਮੈਂ ਅੱਜ ਕਹਿਣ ਜਾ ਰਹੀ ਹਾਂ, ਡਾਕਟਰ BR Ambedkar ਜੀ।
ਜੀ,
ਕਰੋ ਜੀ, ਕਰੋ।
ਪੀਰਾਂ, ਫਕੀਰਾਂ, ਯੋਧਿਆਂ ਤੇ ਵਿਦਵਾਨਾਂ ਦੀ ਗੱਲ ਜਦੋਂ ਛਿੜਦੀ ਏ, ਪੀਰਾਂ ਫਕੀਰਾਂ ਯੋਧਿਆਂ ਤੇ ਵਿਦਵਾਨਾਂ ਦੀ ਗੱਲ ਜਦੋਂ ਛਿੜਦੀ ਏ, ਰਹਿ ਰਹਿ ਕੇ ਦਿਮਾਗ ਵਿੱਚ ਸੋਚ ਇਹੀ ਭਿੜਦੀ ਏ, ਕੀ ਸਿਫਤ ਕਰਾਂ ਮੈਂ ਉਸ ਮਹਾਨ ਸ਼ਖਸੀਅਤ ਦੇ ਬਾਰੇ। ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ, ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ।
ਵਾਹ ਜੀ ਵਾਹ।
ਬਹੁਤ ਵਧੀਆ।
ਕਰ ਹਾਸਲ ਵਿੱਦਿਆ 17 ਤੋਂ, ਕਰ ਹਾਸਲ ਵਿੱਦਿਆ 17 ਤੋਂ, ਕ੍ਰਿਸ਼ਨਾ ਕੇਸ਼ਵ ਜੀ ਦੇ ਦਿਲ ਵਿੱਚ ਇਉਂ ਵਸ ਗਏ। ਹੋਈ ਗੁਰੂ ਤੇ ਚੇਲਾ ਇੱਕ ਮਿੱਕ, ਅੰਬਾ ਬੇਦਕਰ ਤੋਂ ਬਣ ਅੰਬੇਦਕਰ, ਇਤਿਹਾਸ ਦੁਨੀਆ ਤੇ ਸੀ ਰਚ ਗਏ।
ਵਾਹ।
ਬਣ ਸਮਾਜ ਸੁਧਾਰਕ, ਬਣ ਸਮਾਜ ਸੁਧਾਰਕ, ਕੰਮ ਕਰ ਗਏ ਜੋ ਜੱਗ ਤੋਂ ਨਿਆਰੇ। ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ, ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ।
ਵਾਹ ਜੀ ਵਾਹ।
ਬਹੁਤ ਵਧੀਆ, ਬਹੁਤ ਵਧੀਆ।
ਭਾਵੇਂ ਤੇਜ਼ ਬੁੱਧੀ ਬਹੁਤ ਹੋਣਹਾਰ ਸੀ, ਭਾਵੇਂ ਤੇਜ਼ ਬੁੱਧੀ ਬਹੁਤ ਹੋਣਹਾਰ ਸੀ, ਵਿੱਚ ਰਸਤੇ ਆਈਆਂ ਮੁਸ਼ਕਲਾਂ ਹਜ਼ਾਰ ਸੀ। ਬਣ ਦੀਪਕ ਗਿਆਨ ਦਾ, ਬਣ ਦੀਪਕ ਗਿਆਨ ਦਾ, ਦੂਰ ਕੀਤੇ ਭੇਦ ਭਾਵ ਸਾਰੇ। ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ।
ਵਾਹ ਜੀ ਵਾਹ।
ਬਹੁਤ ਵਧੀਆ, ਬਹੁਤ ਵਧੀਆ।
ਜਾਤ ਪਾਤ ਊਚ ਨੀਚ ਦਾ, ਜਾਤ ਪਾਤ ਊਚ ਨੀਚ ਦਾ ਹਰ ਗਮ ਸਹਿਣ ਕੀਤਾ ਸੀ। ਆਤਮਾ ਦੀ ਸ਼ਾਂਤੀ ਲਈ ਬੁੱਧ ਧਰਮ ਗ੍ਰਹਿਣ ਕੀਤਾ ਸੀ।
ਵਾਹ ਜੀ, ਬਹੁਤ।
ਬਣ ਕਾਨੂੰਨ ਸ਼ਾਸਤਰੀ, ਬਣ ਕਾਨੂੰਨ ਸ਼ਾਸਤਰੀ, ਤੋਹਫ਼ਾ ਸੰਵਿਧਾਨ ਦਾ ਭਾਰਤ ਨੂੰ ਭੇਟ ਕੀਤਾ ਸੀ। ਬਣ ਭਾਰਤ ਰਤਨ, ਬਣ ਭਾਰਤ ਰਤਨ ਕਹਿਲਾਏ ਸਭ ਦੇ ਜੋ ਪਿਆਰੇ। ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ।
ਵਾਹ ਜੀ ਵਾਹ, ਬਹੁਤ ਸੋਹਣਾ ਜੀ, ਬਹੁਤ ਵਧੀਆ।
ਸੱਚ ਕਿਹਾ, ਲਾਸਟ ਪੈਰਾ ਹੈ ਜੀ। ਸੱਚ ਕਿਹਾ ਹੈ ਕਿਸੀ ਨੇ ਮਨਜੀਤ, ਇਹ ਗੱਲ ਕੋਈ ਕਿੱਦਾਂ ਝੁਠਲਾਏ। ਸੱਚ ਕਿਹਾ ਹੈ ਕਿਸੀ ਨੇ ਮਨਜੀਤ, ਇਹ ਗੱਲ ਕੋਈ ਕਿੱਦਾਂ ਝੁਠਲਾਏ। ਸੂਰਜ ਇੱਕ ਹੀ ਹੁੰਦਾ ਹੈ, ਭਾਵੇਂ ਹੋਣ ਅਸਮਾਨ 'ਚ ਅਣਗਿਣਤ ਤਾਰੇ।
ਬਹੁਤ ਵਧੀਆ।
ਸੂਰਜ ਇੱਕ ਹੀ ਹੁੰਦਾ ਹੈ, ਭਾਵੇਂ ਹੋਣ ਅਸਮਾਨ 'ਚ ਅਣਗਿਣਤ ਤਾਰੇ। ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ, ਬਾਬਾ ਸਾਹਿਬ ਜੀ ਸੀ ਆਏ ਬਣ ਕੇ ਮਜ਼ਲੂਮਾਂ ਦੇ ਸਹਾਰੇ। ਧੰਨਵਾਦ।
ਬਹੁਤ ਵਧੀਆ ਜੀ ਮਨਜੀਤ ਜੀ, ਬਹੁਤ ਵਧੀਆ। ਤੁਸੀਂ ਬੀ ਆਰ ਅੰਬੇਡਕਰ ਜੀ ਦੇ ਉੱਤੇ ਬੋਲ ਕੇ ਉਹਨਾਂ ਦੀ ਜਿਹੜੀ ਸਮਾਜ ਵਾਸਤੇ ਦੇਣ ਆ, ਉਹਨੂੰ ਯਾਦ ਕਰਵਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਉਸਤਾਦ ਮੁਹਤਰਮ ਗੁਰਚਰਨ ਬੱਧਨ ਜੀ ਆਪਣੀ ਰਚਨਾ ਲੈ ਕੇ ਆ ਰਹੇ ਨੇ। ਬੱਧਨ ਸਾਹਿਬ।
ਲਓ ਜੀ, ਠੀਕ ਹੈ ਜੀ।
ਲਓ ਜੀ, ਮੈਂ ਸਿੱਧਾ ਗਜ਼ਲ ਵੱਲ ਆਉਣਾ ਜੀ।
ਜੀ।
ਕਦੋਂ ਤੱਕ ਰਹਿ ਸਕੇਂਗਾ ਤੂੰ ਅਸਾਂ ਤੋਂ ਦੂਰ ਓ ਸੱਜਣਾ। ਕਦੋਂ ਤੱਕ ਰਹਿ ਸਕੇਂਗਾ ਤੂੰ ਸਾਤੋਂ ਦੂਰ ਓ ਸੱਜਣਾ। ਕਰੇਂਗਾ ਦਿਲ ਹਨੇਰੇ ਨੂੰ ਕਦੋਂ ਪੁਰਨੂਰ ਓ ਸੱਜਣਾ।
ਵਾਹ।
ਕਰੇਂਗਾ ਦਿਲ ਹਨੇਰੇ ਨੂੰ ਕਦੋਂ ਪੁਰਨੂਰ ਓ ਸੱਜਣਾ। ਮਾਹੀਆ ਵੀ ਕਹਿ ਸਕਦੇ ਇੱਥੇ।
ਜੀ।
ਕਿ ਘਰ ਆਪਣੇ ਨੂੰ ਆਪਣੇ ਆਪ ਇੱਕ ਦਿਨ ਪਰਤ ਆਵੇਂਗਾ।
ਵਾਹ ਜੀ ਵਾਹ।
ਕਿ ਘਰ ਆਪਣੇ ਨੂੰ ਆਪਣੇ ਆਪ ਇੱਕ ਦਿਨ ਪਰਤ ਆਵੇਂਗਾ। ਕਿ ਦਿਲ ਤੇਰਾ ਜਦੋਂ ਤੈਨੂੰ ਕਰੋ ਮਜਬੂਰ ਓ ਸੱਜਣਾ।
ਵਾਹ ਜੀ ਵਾਹ।
ਮੇਰੇ ਆਖੇ ਤੂੰ ਨਾ ਆਇਓ, ਮੇਰੇ ਆਖੇ ਤੂੰ ਨਾ ਮੁੜਿਓ। ਮੇਰੇ ਆਖੇ ਤੂੰ ਨਾ ਆਇਓ, ਮੇਰੇ ਆਖੇ ਤੂੰ ਨਾ ਮੁੜਿਓ। ਪਰਤੇਂਗਾ ਜਦੋਂ ਥੱਕ ਕੇ ਹੋ ਜਾਣਾ ਚੂਰ ਓ ਸੱਜਣਾ।
ਵਾਹ ਜੀ ਵਾਹ।
ਤੋ ਸ਼ੇਰ ਸੁਣਨਾ ਬੇਟਾ ਜੀ। ਟਲ ਜਾਣੀ ਜਵਾਨੀ, ਨਹੀਂ ਸਦਾ ਇਹ ਹੁਸਨ ਰਹਿਣਾ ਹੈ।
ਹਾਂ ਜੀ, ਬਹੁਤ।
ਟਲ ਜਾਣੀ ਜਵਾਨੀ, ਸਦਾ ਨਹੀਂ ਇਹ ਹੁਸਨ ਰਹਿਣਾ ਹੈ। ਤੇ ਹੋਇਆ ਤੂੰ ਇੰਨਾ ਕਾਸ ਤੋਂ ਮਗਰੂਰ ਓ ਸੱਜਣਾ।
ਵਾਹ ਜੀ ਵਾਹ।
ਖਰੇ ਕਾਸ ਤੋਂ ਹੋਇਆ ਤੂੰ ਇੰਨਾ ਮਗਰੂਰ ਓ ਸੱਜਣਾ।
ਮਗਰੂਰ ਓ ਸੱਜਣਾ।
ਤੋ ਸ਼ੇਰ ਹੈ ਜੀ।
ਜੀ।
ਕਿ ਹੋ ਜਾਏ ਪਰਤਣਾ ਔਖਾ, ਤੂੰ ਇੰਨਾ ਦੂਰ ਨਾ ਜਾਵੀਂ। ਕਿ ਹੋ ਜਾਏ ਪਰਤਣਾ ਔਖਾ, ਤੂੰ ਇੰਨਾ ਦੂਰ ਨਾ ਜਾਵੀਂ। ਇਹ ਦਿਲ ਤੇਰਾ ਨਾ ਹੋ ਜਾਏ ਇਹ ਦਿਲ ਤੋਂ ਦੂਰ ਓ ਸੱਜਣਾ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਦਿਲ ਤੇਰਾ ਨਾ ਹੋ ਜਾਏ ਦਿਲਾਂ ਤੋਂ ਦੂਰ ਓ ਸੱਜਣਾ। ਕਦੋਂ ਤੱਕ ਰਹਿ ਸਕੇਂਗਾ ਤੂੰ ਅਸਾਂ ਤੋਂ ਦੂਰ ਓ ਸੱਜਣਾ।
ਵਾਹ ਜੀ ਵਾਹ, ਵਾਹ ਜੀ ਵਾਹ।
ਆਖਰੀ ਸ਼ੇਰ ਹੈ, ਮਕਤੇ ਤੋਂ ਪਹਿਲਾ ਸ਼ੇਰ ਹੁੰਦਾ, ਆਖਰੀ ਸ਼ੇਰ ਹੈ।
ਜੀ, ਜੀ।
ਕਿਤੇ ਭਰਮਾ ਲਵੇ ਅਰਸ਼ਾਂ ਦੀ ਤੈਨੂੰ ਹੂਰ ਨਾ ਮੁੜਿਆ। ਕਿਤੇ ਭਰਮਾ ਲਵੇ ਅਰਸ਼ਾਂ ਦੀ ਤੈਨੂੰ ਹੂਰ ਨਾ ਮੁੜਿਆ। ਤੇਰੀ ਕੱਖਾਂ 'ਚ ਰੁਲ ਜਾਊ ਫਰਸ਼ ਦੀ ਹੂਰ ਓ ਸੱਜਣਾ।
ਓਏ ਹੋਏ, ਕਿਆ ਬਾਤ।
ਬਹੁਤ ਵਧੀਆ।
ਤੇਰੀ ਕੱਖਾਂ 'ਚ ਰੁਲ ਜਾਊ ਫਰਸ਼ ਦੀ ਹੂਰ ਓ ਸੱਜਣਾ। ਤੋ ਮਕਤਾ ਕਹਿਣ ਜਾ ਰਹਾ ਬੇਟਾ ਜੀ। ਮੁਹਾਰਾ ਮੋੜ ਲੈ ਬੱਧਨ, ਕਿਤੇ ਨਾ ਦੇਰ ਹੋ ਜਾਵੇ।
ਕਿਆ ਬਾਤ।
ਮੁਹਾਰਾ ਮੋੜ ਲੈ ਬੱਧਨ ਤੂੰ, ਕਿਤੇ ਨਾ ਦੇਰ ਹੋ ਜਾਏ। ਕਿ ਆ ਜਾ ਦੇ ਜ਼ਖਮਾਂ ਨੂੰ ਆਏ ਅਗੂਰ ਓ ਸੱਜਣਾ। ਕਿ ਆਏ ਦਿਲ ਦੇ ਜ਼ਖਮਾਂ ਨੂੰ ਆਏ ਅਗੂਰ ਓ ਸੱਜਣਾ। ਕਦੋਂ ਤੱਕ ਰਹਿ ਸਕੇਗਾ ਤੂੰ ਅਸਾਂ ਤੋਂ ਦੂਰ ਵੇ ਮਾਹੀਆ।
ਵਾਹ।
ਕਰੇਗਾ ਦਿਲ ਹਨੇਰੇ ਨੂੰ ਕਦੋਂ ਪੁਰਨੂਰ ਓ ਮਾਹੀਆ।
ਵਾਹ ਜੀ ਵਾਹ, ਬਹੁਤ ਵਧੀਆ ਬੱਧਨ ਸਾਹਿਬ।
ਬਹੁਤ ਵਧੀਆ ਜੀ।
ਬਹੁਤ ਬਹੁਤ ਸ਼ੁਕਰਾਨਾ ਜੀ ਤੁਹਾਡਾ, ਤੁਸੀਂ ਰੰਗ ਬੰਨ੍ਹ ਦਿੱਤਾ, ਬਹੁਤ ਸ਼ੁਕਰਾਨਾ ਜੀ।
Thank you ਜੀ, thank you ਸਾਰਿਆਂ ਦਾ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਵਸਨੀਕ ਅਤੇ ਪੰਜਾਬ ਦੇ ਨਾਲ ਪਿਆਰ ਕਰਨ ਵਾਲੇ, ਪੰਜਾਬੀਅਤ ਨਾਲ ਪਿਆਰ ਕਰਨ ਵਾਲੇ ਅਤੇ ਪੰਜਾਬੀ ਨਾਲ ਪਿਆਰ ਕਰਨ ਵਾਲੇ। ਬੇਨਤੀ ਇਹ ਹੈ ਜੀ, ਅੱਜ 11ਵਾਂ ਵਰਚੁਅਲ ਕਵੀ ਦਰਬਾਰ ਚੱਲ ਰਿਹਾ, ਜਿਹਦੇ ਵਿੱਚ ਪੰਜਾਬ ਸਾਹਿਤ ਦਰਬਾਰ ਦੇ ਤਹਿਤ ਪੰਜਾਬੀ, ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਹੁੰਦੀ ਹੈ। ਬਹੁਤ ਸਾਰੇ ਕਵੀ ਜੁੜਦੇ ਨੇ, ਗਜ਼ਲਕਾਰ ਜੁੜਦੇ ਨੇ, ਕਹਾਣੀਕਾਰ ਜੁੜਦੇ ਨੇ। ਅੱਜ ਸਾਡੇ ਵਿਚਕਾਰ ਮਨਮੋਹਨ ਸਿੰਘ ਗੁਲਾਟੀ ਨਵਾਂ ਸ਼ਹਿਰ ਤੋਂ ਅਤੇ ਸਾਡੇ ਵੀਰ ਰਾਜਪਾਲ, ਜਿਹੜੇ ਗੁਰੂ ਨਾਨਕ
ਅਲਮੀਨੀਅਮ।
ਅਲਮੀਨੀਅਮ ਨਵਾਂ ਸ਼ਹਿਰ ਤੋਂ ਜੁੜੇ, ਬਹੁਤ ਹੀ ਆਲਾ ਦਰਜੇ ਦੇ ਇਹਨਾਂ ਦੇ ਵਿਚਾਰ ਹਨ, ਬਹੁਤ ਹੀ ਮਹਾਨ ਸ਼ਖਸੀਅਤ ਹਨ ਦੋਨੋਂ। ਮੈਂ ਚਾਹੁੰਦਾ ਕਿ ਦੋਨੋਂ ਆਪਸ ਵਿੱਚ ਪੰਜਾਬੀ, ਪੰਜਾਬ ਅਤੇ ਪੰਜਾਬੀਅਤ ਨੂੰ ਲੈ ਕੇ ਵਿਚਾਰ ਵਟਾਂਦਰਾ ਕਰਨ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਸੇਵਾ ਹੈ ਪੰਜਾਬ ਦੇ ਪ੍ਰਤੀ, ਉਹ ਵਿਚਾਰ ਆਪਣੇ ਦੋਨੇ ਸਾਂਝੇ ਕਰਨ, ਮਨਮੋਹਨ ਸਿੰਘ ਗੁਲਾਟੀ ਸਾਹਿਬ ਤੇ ਰਾਜਪਾਲ ਜੀ।
ਹਾਂਜੀ, ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਸਰੋਤੇ ਵੀਰਾਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਹੈ, ਕਿਉਂਕਿ ਪੰਜਾਬ ਸਾਹਿਤ ਸਭਾ ਜਿਹੜੀ ਹੈਗੀ ਆ, ਉਹ ਪੰਜਾਬ ਪੰਜਾਬੀਅਤ ਨੂੰ ਬਚਾਉਣ ਲਈ ਬਹੁਤ ਵਧੀਆ ਉਪਰਾਲੇ ਕਰ ਰਹੀ ਆ।
ਜੀ, ਜੀ।
ਇਹ ਯੋਗਦਾਨ ਜਿਹੜਾ ਬੜਾ ਵਡਮੁੱਲਾ ਯੋਗਦਾਨ ਆ, ਕਿਉਂਕਿ ਪੰਜਾਬੀ ਸਾਡੇ ਪੰਜਾਬ ਚੋਂ ਪੰਜਾਬੀ ਵੀ ਖਤਮ ਹੁੰਦੇ, ਪੰਜਾਬੀ ਬੋਲੀ ਤਾਂ ਕੀ, ਪੰਜਾਬੀ ਖਤਮ ਹੁੰਦੇ ਜਾਂਦੇ ਪਏ।
ਬਿਲਕੁਲ, ਬਿਲਕੁਲ, ਤੁਸੀਂ ਗੁਲਾਟੀ ਸਾਹਿਬ ਬਿਲਕੁਲ ਗੱਲ ਸਹੀ ਕਹੀ ਆ।
ਇੱਕ ਤਾਂ ਪੰਜਾਬੀ ਖਤਮ ਹੁੰਦੀ, ਪੰਜਾਬੀ ਤਾਂ ਖਤਮ ਹੁੰਦੀ ਹੁੰਦੀ, ਪੰਜਾਬੀ ਬੰਦੇ ਹੀ ਖਤਮ ਹੋਈ ਜਾ ਰਹੇ। ਇੱਥੇ ਸਾਰਾ ਪ੍ਰਵਾਸੀਆਂ ਦਾ ਰਾਜ ਹੋਈ ਜਾ ਰਿਹਾ ਇਸ ਵੇਲੇ।
ਜੀ, ਜੀ।
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਵਾਸਤੇ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਰਲ ਕੇ ਸੋਚ ਵਿਚਾਰ ਕਰਨ ਦੀ ਲੋੜ ਆ ਵੀ ਆਪਾਂ ਆਪਣੇ ਪੰਜਾਬ ਨੂੰ ਕਿੱਦਾਂ ਬਚਾਉਣਾ।
ਜੀ।
ਆਪਾਂ ਆਪਣੀ ਪੰਜਾਬੀ ਨੂੰ, ਆਪਣੀ ਭਾਸ਼ਾ ਨੂੰ, ਮਾਤਰ ਭਾਸ਼ਾ ਨੂੰ ਕਿੱਦਾਂ ਬਚਾਉਣਾ, ਇਹਨੂੰ ਆਪਾਂ ਇਹਦੇ ਬਾਰੇ ਚ ਸਾਰਿਆਂ ਨੂੰ ਰਲ ਕੇ ਕੋਈ ਨਾ ਕੋਈ ਆਪਾਂ ਸੋਚਣਾ ਚਾਹੀਦਾ ਇਹਦੇ ਬਾਰੇ, ਸਾਰੇ ਰਲ ਕੇ ਸੋਚਣ।
ਇਹ ਗੁਲਾਟੀ ਸਾਹਿਬ, ਬੱਦਨ ਸਾਹਿਬ ਤੇ ਆਪਣੇ ਸੁਪਰਡੈਂਟ ਸਾਹਿਬ ਇਹ ਆਪਣੇ ਪ੍ਰਿੰਸੀਪਲ ਸਾਹਿਬ ਇਹ ਪੰਜਾਬੀਅਤ ਨੂੰ ਬਚਾਉਣ ਲਈ ਬਹੁਤ ਬੜਾ ਕਵੀ ਦਰਬਾਰ ਜਿਹੜਾ ਲਾ ਰਹੇ ਆ, ਉਹ ਵੀ ਇੱਕ ਮਿਸਾਲ ਆ।
ਜੀ, ਜੀ, ਜੀ।
ਠੀਕ ਹੈ ਨਾ, ਉਹਦੇ ਨਾਲ ਵੀ ਆਪਣਾ ਪੰਜਾਬ ਬਚਾਇਆ ਜਾ ਸਕਦਾ ਆ।
ਜੀ, ਜੀ।
ਤੇ ਸੈਕੰਡਲੀ, ਜਿੱਦਾਂ ਹੁਣ ਪ੍ਰਵਾਸੀ ਆ ਰਹੇ ਆ
ਜੀ,
ਪ੍ਰਵਾਸੀ ਦੇ ਵਿੱਚ ਹੁਣ ਇਹਨਾਂ ਦਾ ਹੱਲ ਤਾਂ ਕੋਈ ਆਪਾਂ ਕਰ ਨਹੀਂ ਸਕਦੇ, ਕਿਉਂਕਿ ਪ੍ਰਵਾਸੀਆਂ ਨੂੰ ਆਪਾਂ ਕਿਸ ਹਿਸਾਬ ਨਾਲ ਕੱਢਾਂਗੇ, ਕਿੱਦਾਂ ਨਹੀਂ, ਇਹ ਤਾਂ ਗੌਰਮੈਂਟ ਨੂੰ ਹੀ ਚਾਹੀਦਾ ਆ।
ਜੀ, ਜੀ।
ਬਾਕੀ ਜਿਹੜੇ ਪੰਜਾਬੀ ਵੀਰ ਆਪਣੇ ਸਾਰੇ
ਨਹੀਂ, ਪ੍ਰਵਾਸੀਆਂ ਦਾ ਸਿਰਫ ਇੱਕ ਹੀ, ਅਸੀਂ ਜਿੱਦਾਂ ਹਿਮਾਚਲ 'ਚ ਜਾਂਦੇ ਹਾਂ, ਅਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ। ਸਿਸਟਮ ਇਹੋ ਜਿਹਾ ਵਾਕਈ ਮੰਨਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀ ਉਹ ਆਪਣੀ ਜ਼ਮੀਨ ਨਾ ਖਰੀਦ ਸਕਣ।
ਹਾਂਜੀ, ਉਹ ਗੁਲਾਟੀ ਸਾਹਿਬ ਆਪਣੀ ਸਰਕਾਰਾਂ ਨੂੰ ਚਾਹੀਦਾ ਨਾ।
ਉਹ ਸਰਕਾਰਾਂ ਨੂੰ ਚਾਹੀਦਾ ਕਿ ਜਿੱਦਾਂ ਅਸੀਂ ਉੱਥੇ ਜਾਂਦੇ ਹਾਂ, ਅਸੀਂ ਉੱਥੇ ਪ੍ਰਾਪਰਟੀ ਨਹੀਂ ਖਰੀਦ ਸਕਦੇ, ਉਹ ਕਿਉਂ ਖਰੀਦ ਸਕਦੇ? ਉਹਨਾਂ ਨੂੰ ਕਿਉਂ ਰਾਈਟ ਆ? ਰਾਈਟ ਸਾਰਿਆਂ ਦੇ ਬਰਾਬਰ ਦੇ, ਸਾਨੂੰ ਵੀ ਉਹਦੇ ਬਰਾਬਰ ਰਾਈਟ ਹੋਣਾ ਚਾਹੀਦਾ ਫਿਰ।
ਹਾਂਜੀ, ਹਾਂਜੀ।
ਜੇ ਸਾਨੂੰ ਰਾਈਟ ਨਹੀਂ ਹੈ ਤਾਂ ਉਹਨਾਂ ਨੂੰ ਵੀ ਰਾਈਟ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਆਉਣ ਵਾਲੇ ਟਾਈਮ 'ਚ ਪੰਜਾਬੀ ਤਾਂ ਖਤਮ ਕਰ ਦੇਣਗੇ। ਜੇ ਤੁਸੀਂ ਉਹਨਾਂ ਨੂੰ ਰਾਈਟ ਦੇ ਦਿੱਤੇ, ਸਾਰੇ ਇੱਧਰ ਆ ਜਾਣਗੇ ਤੇ ਪੰਜਾਬੀ ਖਤਮ ਹੋ ਜਾਣਗੇ ਇੱਥੇ।
ਜੀ, ਜੀ।
ਹਾਂਜੀ, ਬਿਲਕੁਲ ਜੀ।
ਅਸੀਂ ਇੱਥੋਂ ਦੇਖੋ ਜੀ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਅਸੀਂ ਇੱਥੋਂ ਜਾਂਦੇ ਹਾਂ, ਹਿਮਾਚਲ 'ਚ ਐਂਟਰ ਹੁੰਦੇ ਹਾਂ, ਸਾਨੂੰ ਉੱਥੇ ਪਰਚੀ ਕੱਟ ਹੁੰਦੀ ਆ। ਕੀ ਜਦੋਂ ਉਹ ਪੰਜਾਬ 'ਚ ਐਂਟਰ ਹੁੰਦੇ, ਉਹਨਾਂ ਦੀ ਪਰਚੀ ਕੱਟ ਹੁੰਦੀ? ਉਹਨਾਂ ਦੀ ਕੋਈ ਪਰਚੀ ਨਹੀਂ ਕੱਟ ਹੁੰਦੀ ਉਹਨਾਂ ਦੀ।
ਇਹ ਰੂਲਸ ਸਾਡੇ ਵਾਸਤੇ ਅਲੱਗ ਆ, ਉਹਨਾਂ ਵਾਸਤੇ ਅਲੱਗ ਆ। ਕਿਉਂ? ਰੂਲ ਸਭ ਲਈ ਸੇਮ ਹੋਣੇ ਚਾਹੀਦੇ ਆ।
ਜੀ ਜੀ।
ਜਦੋਂ ਅਸੀਂ ਕਿਤੇ ਵੀ ਜਾਂਦੇ, ਤੁਸੀਂ ਵੀ ਜਾਂਦੇ ਹੋ ਕਿ ਪਾਰਕਿੰਗ ਦੇ ਪੈਸੇ ਆਪਾਂ ਨੂੰ ਉੱਥੇ ਰਸਤੇ 'ਚ ਇੱਕ ਪਰਚੀ ਕੱਟਦੇ ਆ।
ਜੀ ਜੀ।
ਭਾਵੇਂ ਉਹ 50, 60, 70 ਰੁਪਏ ਜਾਂ 100 ਰੁਪਏ ਦੀ ਆ, ਕਿਤੇ ਵੀ ਆ, ਜਿੰਨੇ ਦੀ ਵੀ ਹੈਗੀ ਆ। ਪਰ ਗੱਲ ਇਹ ਕਿ ਉਹ ਜਦੋਂ ਪੰਜਾਬ 'ਚ ਐਂਟਰ ਹੁੰਦੇ ਆ, ਕਦੇ ਉਹਨਾਂ ਦੀ 1 ਰੁਪਏ ਦੀ ਵੀ ਪਰਚੀ ਕੱਟ ਹੁੰਦੀ ਉਹਨਾਂ ਦੀ? ਕਦੇ ਵੀ ਨਹੀਂ।
<laughs> ਪੰਜਾਬ ਨਾਲ ਧੋਖਾ ਹੋ ਰਿਹਾ।
ਪੰਜਾਬ ਨਾਲ ਧੋਖਾ ਹੋ ਰਿਹਾ।
ਜੀ। ਸੋ ਬਹੁਤ ਬਹੁਤ ਸ਼ੁਕਰਾਨਾ ਜੀ ਗੁਲਾਟੀ ਸਾਹਿਬ।
ਢੋਲ ਸਾਰਿਆਂ ਲਈ, ਸਾਡੇ ਲਈ ਵੀ ਆ ਉਹ ਤਾਂ।
ਰਾਜਪਾਲ ਸਾਹਿਬ, ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਜੋ ਅੱਜ ਦਾ ਇਹ 11ਵਾਂ ਵਰਚੁਅਲ ਪੰਜਾਬੀ ਸਾਹਿਤ ਦਰਬਾਰ ਲੱਗਾ ਹੋਇਆ, ਉਹਦੇ ਵਿੱਚ ਆਪਣੇ ਤੁਸੀਂ ਕੀਮਤੀ ਵਿਚਾਰ ਦਿੱਤੇ ਆ, ਕਿਉਂਕਿ
ਸਰ thank you, ਮੈਂ ਤੁਹਾਡਾ ਕਰਦਾ ਜੀ ਸਾਰਿਆਂ ਦਾ, ਪਰਿਵਾਰ ਆਪਣੇ ਪੰਜਾਬੀ ਵੀਰਾਂ ਦਾ, ਜਿਨ੍ਹਾਂ ਨੇ ਆਹ ਉਪਰਾਲਾ ਚਲਾਇਆ ਆ।
ਹਾਂ, ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਅਤੇ ਪੰਜਾਬੀ ਨੂੰ ਬਚਾਉਣ ਦੇ ਲਈ ਜੋ ਤੁਸੀਂ ਅੱਜ ਆਪਣੇ ਸੋਹਣੇ ਵਿਚਾਰਾਂ ਦੇ ਨਾਲ
ਹਾਂਜੀ,
ਉੱਦਾਂ ਜੀ, ਪ੍ਰਿੰਸੀਪਲ ਸਾਹਿਬ, ਉੱਦਾਂ ਇੱਕ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀ, ਜਿਹੜੇ ਉਹਨਾਂ ਨੇ ਬੋਰਡ ਲਗਾ ਦਿੱਤੇ ਪੰਜਾਬੀ 'ਚ।
ਜੀ ਜੀ। ਜੀ ਜੀ ਜੀ।
ਇਹ ਪਰ ਕਿਤੇ ਇਹਨਾਂ ਨੇ ਉਪਰਾਲਾ ਵਧੀਆ ਕੀਤਾ ਸੀ, ਪਰ ਉੱਤੇ ਮੇਰੇ ਹਿਸਾਬ ਨਾਲ ਅਮਲ ਘੱਟ ਹੋ ਰਿਹਾ।
ਅਮਲ ਘੱਟ ਹੋ ਰਿਹਾ, ਹਾਂਜੀ, ਸਹੀ ਗੱਲ ਹੈ ਜੀ।
ਅਮਲ ਘੱਟ ਹੋ ਰਿਹਾ। ਉਹਨਾਂ ਨੇ ਉਪਰਾਲਾ ਤਾਂ ਬਹੁਤ ਵਧੀਆ ਕੀਤਾ ਵੀ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਉਹਨਾਂ ਨੇ ਬੋਰਡ ਪੰਜਾਬੀ 'ਚ ਉਹ ਜ਼ਰੂਰੀ ਕਰ ਦਿੱਤੇ ਕਿ ਹਰ ਇੱਕ ਬੋਰਡ ਜਿਹੜਾ ਪਹਿਲਾਂ ਪੰਜਾਬੀ 'ਚ ਲੱਗੂਗਾ ਨਾਲ, ਜ਼ਰੂਰੀ ਹੈ। ਪਰ ਉਹਦਾ ਇੰਨੀ ਮਹਾਨਤਾ, ਉਹਦਾ ਧਿਆਨ ਘੱਟ ਦਿੰਦੇ ਆ।
ਜੀ ਜੀ।
ਉਹ ਪੰਜਾਬੀ ਦੇ ਬੋਰਡ ਹਰ ਇੱਕ ਜਗ੍ਹਾ ਨਹੀਂ ਲੱਗੇ, ਪਹਿਲਾਂ ਪਹਿਲਾਂ ਜ਼ਰੂਰ ਲੱਗਣੇ ਸ਼ੁਰੂ ਹੋਏ, ਉਸ ਤੋਂ ਬਾਅਦ ਫਿਰ ਉਹੀ ਅਣਗਹਿਲੀ ਫਿਰ ਦੁਬਾਰਾ ਸਟਾਰਟ ਹੋ ਗਈ।
ਜੀ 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 ਜੀ।
ਇਹ ਜ਼ਰੂਰੀ ਹੈ, ਚਲੋ ਪੰਜਾਬੀ ਨੂੰ ਬਚਾਉਣ ਲਈ ਪੰਜਾਬ 'ਚ ਆਪਾਂ ਕਿਤੇ ਜਾਂਦੇ, ਬੋਰਡ ਪੰਜਾਬੀ 'ਚ ਹੋਣੇ ਚਾਹੀਦੇ, ਵਧੀਆ ਗੱਲ ਹੈ, ਬਹੁਤ ਵਧੀਆ ਸੋਚ ਹੈ ਭਗਵੰਤ ਮਾਨ ਜੀ ਦੀ।
ਤੁਹਾਡਾ ਵੀ ਬਹੁਤ ਵਧੀਆ ਪੰਜਾਬ ਸਰਕਾਰ ਵੀ ਜ਼ੋਰ ਲਗਾ ਰਹੀ ਹੈ।
ਅਸੀਂ ਉਹਨਾਂ ਦੀ ਸਰਾਹਨਾ ਕਰਦੇ ਹਾਂ।
ਸੋ ਬਹੁਤ ਬਹੁਤ ਸ਼ੁਕਰਾਨਾ ਜੀ ਰਾਜਪਾਲ ਸਾਹਿਬ ਤੁਹਾਡਾ ਵੀ ਤੇ ਗੁਲਾਟੀ ਸਾਹਿਬ ਬਹੁਤ ਬਹੁਤ ਸ਼ੁਕਰਾਨਾ ਜੀ।
ਰਾਜਪਾਲ ਜੀ, ਇੱਕ ਮਿੰਟ ਜੀ। ਦੇਖੋ, ਤੁਸੀਂ ਸਾਰੇ ਡਾਇਗਨੋਜ਼ ਕਰ ਸਕਦੇ ਹੋ, ਤੁਸੀਂ ਕਰ ਕੁਛ ਨਹੀਂ ਸਕਦੇ। ਆਪਾਂ ਸਾਡੇ ਹੱਥ ਕੁਛ ਨਹੀਂ ਹੈ ਸਰ। ਜੇ ਕਰਨਾ ਸਰਕਾਰਾਂ ਨੇ, ਉਹਨਾਂ ਦੇ ਗਲ 'ਚ ਅੰਗੂਠਾ ਦੇਣਾ ਪੈਣਾ ਤੁਹਾਨੂੰ।
ਉਹ ਸਰਕਾਰਾਂ ਦੇ ਗਲ 'ਚ ਅੰਗੂਠਾ ਦੇਣ ਵਾਸਤੇ ਵੀ ਸਾਨੂੰ ਹੀ ਅੱਗੇ ਆਉਣਾ ਪੈਣਾ ਜੀ। ਸਰਕਾਰਾਂ ਤਾਂ ਗੱਲ ਪਹੁੰਚਾਣੀ ਆਪ ਨੂੰ ਪੈਣੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ, ਇਕੱਠੇ ਹੋ ਕੇ ਤੁਰਨਾ ਪੈਣਾ ਇਹ ਤਾਂ, ਕੰਧੇ ਨਾਲ ਕੰਧਾ ਰਲਾ ਕੇ
ਤਾਂ ਹੀ ਬਚਣਾ ਜੀ, ਇਹ ਏਦਾਂ ਬਚਣਾ ਨਹੀਂ ਸਰਕਾਰਾਂ।
ਹਾਂ, ਜੇ ਅਸੀਂ ਕਹੀਏ ਨਾ ਅਸੀਂ ਇਕੱਲੇ ਕੀ ਕਰੀਏ, ਭਗਤ ਸਿੰਘ ਇਕੱਲਾ ਹੀ ਸੀ ਨਾ, ਊਧਮ ਸਿੰਘ ਇਕੱਲਾ ਹੀ ਸੀ ਨਾ। ਏਦਾਂ ਦੀ ਕੋਈ ਗੱਲ ਨਹੀਂ, अकेले ही चले थे मंज़िले जानिब की ओर, लोग जुड़ते गए, कारवां बनता गया।
ਕਾਰਵਾਂ ਬਣਤਾ ਰਹਾ ਜੀ, ਏਦਾਂ ਹੀ ਹੈ ਜੀ, ਆਪਾਂ ਚੱਲਾਂਗੇ, ਆਪ ਕਾਰਵਾਂ ਆਪੇ ਬਣ ਜਾਣਾ ਜੀ।
ਬਸ ਤੁਰਨਾ ਹੀ ਜ਼ਿੰਦਗੀ ਹੈ, ਜਦੋਂ ਤੁਰ ਗਏ ਨਾ ਫਿਰ ਕਿਤੇ ਨਾ ਕਿਤੇ ਪਹੁੰਚਾਂਗੇ, ਇਹ ਕਿਹੜੀ ਗੱਲ ਹੈ।
ਬਿਲਕੁਲ, ਇਹ ਸੇਵਾ ਹੈ ਜੀ, ਜਿਹੜਾ ਹਿੱਸਾ ਪਾਊਗਾ ਉਹਦਾ ਜ਼ਰੂਰ ਸੁਨਹਿਰੀ ਅੱਖਰਾਂ ਵਿੱਚ ਨਾਮ ਲਿਖਿਆ ਜਾਊਗਾ। ਸੇਵਾ ਵਿੱਚ ਡਟੇ ਰਹੋ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਬਹੁਤ ਬਹੁਤ ਸ਼ੁਕਰਾਨਾ ਜੀ।
ਤੁਹਾਡੀ। ਹਾਂ,
ਠੀਕ ਹੈ।
ਬਹੁਤ ਹੀ ਸਤਿਕਾਰਯੋਗ ਪੰਜਾਬੀ ਸਾਹਿਤ ਦਰਬਾਰ ਦੇ ਵਿੱਚ ਸ਼ਾਮਲ ਦੇਸਰਾਜ ਬਾਲੀ ਜੀ, ਮਨਮੋਹਨ ਸਿੰਘ ਗੁਲਾਟੀ ਸਾਹਿਬ, ਉਸਤਾਦ ਮੁਹਤਰਮ ਗੁਰਚਰਨ ਬੱਧਣ ਜੀ ਅਤੇ ਜਸਪ੍ਰੀਤ ਬਾਜਵਾ ਐਡਵੋਕੇਟ ਬਲਾਚੌਰ ਤੋਂ, ਅੱਗੇ ਸਾਡੇ ਭੈਣ ਜੀ ਮਲਕੀਤ ਕੌਰ ਜੰਡੀ, ਉਹ ਸ਼ਾਮਲ ਹੋਏ ਆ ਜੀ। ਬਹੁਤ ਬਹੁਤ ਸ਼ੁਕਰਾਨਾ। ਮੈਂ ਪਹਿਲਾਂ ਭੈਣ ਜੀ ਜੰਡੀ ਜੀ ਨੂੰ ਬੇਨਤੀ ਕਰਦਾ ਕਿ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨ। ਜੰਡੀ ਜੀ।
ਹਾਂ ਜੀ।
ਇਰਸ਼ਾਦ, ਬੋਲੋ ਜੀ, ਇਰਸ਼ਾਦ।
ਮੈਂ ਦੇਸ਼ ਪਿਆਰ ਦਾ ਤੁਹਾਨੂੰ ਸੁਣਾ ਰਹੀ ਹਾਂ।
ਜੀ।
ਇਰਸ਼ਾਦ।
ਲਿਆਂਦੀ ਹੀਰ ਆਜ਼ਾਦੀ ਅੱਜ ਵਰ ਕੇ ਦੇਸ਼ ਦੇ ਜਵਾਨਾਂ ਨੇ।
ਵਾਹ।
ਲਿਆਂਦੀ ਹੀਰ ਆਜ਼ਾਦੀ ਅੱਜ ਵਰ ਕੇ ਦੇਸ਼ ਦੇ ਜਵਾਨਾਂ ਨੇ।
ਜੀ।
ਯੋਧਿਆਂ ਨੇ ਵਿੱਚ ਲੰਡਨ ਜਾ ਕੇ ਆਪਣਾ ਸਹੀਓ ਆਪ ਮੁਕਾ ਕੇ।
ਜੀ।
ਯੋਧਿਆਂ ਨੇ ਵਿੱਚ ਲੰਡਨ ਜਾ ਕੇ ਆਪਣਾ ਸਹੀਓ ਆਪ ਮੁਕਾ ਕੇ, ਉਦਮ ਡਾਇਰ ਨਾਲ ਦੋ ਹੱਥ ਕਰ ਕੇ ਦੇਸ਼ ਦੇ ਜਵਾਨਾਂ ਨੇ।
ਵਾਹ ਜੀ।
ਲਿਆਂਦੀ ਹੀਰ ਆਜ਼ਾਦੀ ਅੱਜ ਵਰ ਕੇ।
ਵਾਹ ਜੀ ਵਾਹ।
ਹਾਂਜੀ, ਜਲਿਆਂਵਾਲੇ ਜਦੋਂ ਚੱਲੀ ਸੀ ਗੋਲੀ, ਖੇਲੀ ਸੀ ਉਦੋਂ ਖੂਨ ਦੀ ਹੋਲੀ। ਜਲਿਆਂ ਦੇ ਵਾਲੇ ਜਦੋਂ ਚੱਲੀ ਸੀ ਗੋਲੀ, ਖੇਲੀ ਸੀ ਉਦੋਂ ਖੂਨ ਦੀ ਹੋਲੀ।
ਵਾਹ।
ਉਹ ਤਾਂ ਲੜੇ ਸੀ ਤਲੀ ਤੇ ਸੀਸ ਧਰ ਕੇ ਦੇਸ਼ ਦੇ ਜਵਾਨਾਂ ਨੇ, ਲਿਆਂਦੀ ਹੀਰ ਆਜ਼ਾਦੀ ਅੱਜ ਵਰ ਕੇ।
ਵਾਹ ਜੀ ਵਾਹ।
ਰਾਜ ਗੁਰੂ ਸੁਖਦੇਵ ਜੀ ਨਿਕਲੇ, ਵੀਰ ਭਗਤ ਸਿੰਘ ਦੇ ਮਤਵਾਲੇ। ਰਾਜ ਗੁਰੂ ਸੁਖਦੇਵ ਜੀ ਨਿਕਲੇ, ਵੀਰ ਭਗਤ ਸਿੰਘ ਦੇ ਮਤਵਾਲੇ। ਆਜ਼ਾਦੀ ਲਿਆਂਦੀ ਸੀ ਫਾਂਸੀਆਂ ਤੇ ਚੜ੍ਹ ਕੇ ਦੇਸ਼ ਦੇ ਜਵਾਨਾਂ ਨੇ, ਲਿਆਂਦੀ ਹੀਰ ਆਜ਼ਾਦੀ ਅੱਜ ਵਰ ਕੇ ਦੇਸ਼ ਦੇ ਜਵਾਨਾਂ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਨਮਸਕਾਰ।
ਬਹੁਤ ਵਧੀਆ ਜੀ ਭੈਣ ਜੀ, ਤੁਸੀਂ ਆਜ਼ਾਦੀ ਦੇ ਉੱਤੇ, ਕਿਉਂਕਿ ਕੱਲ੍ਹ 26 ਜਨਵਰੀ ਵੀ ਆ, ਤੁਸੀਂ ਆਪਣੀ ਹਾਜ਼ਰੀ ਲਵਾਈ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਜੀ। ਦੇਸਰਾਜ ਬਾਲੀ ਸਾਹਿਬ ਸਾਡੇ ਨਾਲ ਆਪਣੀ ਰਚਨਾ ਲੈ ਕੇ ਆ ਰਹੇ ਆ ਜੀ। ਬਾਲੀ ਸਾਹਿਬ।
ਇੱਕ ਮਿੰਟ ਦਿਓ ਮੈਨੂੰ, ਮੈਂ ਸੜਕ 'ਚ ਪਾਰ ਕਰਨ ਲੱਗਾ।
ਹਾਂ, ਉਦੋਂ ਤੱਕ ਬੇਨਤੀ ਕਰਦੇ ਹਾਂ ਜੀ, ਉਦੋਂ ਤੱਕ ਉਸਤਾਦ ਮੁਹਤਰਮ ਬੱਧਣ ਸਾਹਿਬ ਜੀ ਆਪਣੀ ਰਚਨਾ ਇੱਕ ਸਾਡੇ ਨਾਲ ਸਾਂਝੀ ਕਰੋ ਜੀ ਉਦੋਂ ਤੱਕ।
ਹੋਰ ਕਿਸੇ ਨੂੰ ਦੇ ਦਿਓ ਟਾਈਮ ਜਦ ਤਾਈਂ। ਉਸਤਾਦ ਜੀ।
ਹੋਰ ਕਰਾਂਗੇ।
ਮੇਰਾ ਪੇਟ ਭਰਿਆ, ਮੈਂ ਖਾ ਲਿਆ।
ਹਾਂਜੀ, ਉਸਤਾਦ ਮੁਹਤਰਮ ਗੁਰਚਰਨ ਬੱਧਣ ਜੀ ਆਪਣੀ ਰਚਨਾ ਲੈ ਕੇ ਆ ਰਹੇ ਨੇ। ਬੱਧਣ ਸਾਹਿਬ।
ਇਹ ਗਾਣਾ ਤਾਂ ਫਿਲਮ ਦਾ ਟਾਈਟਲ ਬਣਨਾ ਸੀ, ਲੇਕਿਨ ਕਿਸੇ ਕਾਰਨਾਂ ਕਰਕੇ ਫਿਲਮ ਰਹਿ ਗਈ।
ਜੀ।
ਬਾਬੇ ਨਾਨਕ ਦੀ ਬਾਣੀ ਨੂੰ ਜਾਣੇ ਕੁੱਲ ਜਹਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਰਾਜਾਨ।
ਪ੍ਰੇਮ ਪਿਆਰ ਦੀ ਮੂਰਤ ਲੱਗੇ ਸਭ ਨੂੰ ਬੜੀ ਪਿਆਰੀ।
ਹਾਂ।
ਹਰ ਕੋਈ ਜਾਣੇ ਸਾਰੇ ਜਗ ਦੀ ਜਨਮ ਦਾਤੀ ਹੈ ਨਾਰੀ।
ਵਾਹ ਜੀ ਵਾਹ।
ਵਾਹ। ਸ਼ੀਲਤਾ ਦੀ ਮੂਰਤ ਹੈ ਔਰਤ ਬੜੀ ਮਹਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਰਾਜਾਨ।
ਵਾਹ ਜੀ ਵਾਹ।
ਵਾਹ।
ਪਿਛਲੇ ਸਮੇਂ 'ਚ ਬੇਟੀ ਲੋਕਾਂ ਜੰਮਦਿਆਂ ਮਾਰ ਮੁਕਾਈ। ਹੁਣ ਜੰਮਣ ਤੋਂ ਪਹਿਲਾਂ ਇਸ ਦੀ ਲੱਗੇ ਕਰਨ ਸਫਾਈ। ਹੁਣ ਜੰਮਣ ਤੋਂ ਪਹਿਲਾਂ ਇਸ ਦੀ ਲੱਗੇ ਕਰਨ ਸਫਾਈ।
ਮਾਂ ਦੀ ਕੁੱਖ ਨੂੰ ਨਾ ਬਣਾਓ ਲੋਕੋ ਕਬਰਸਤਾਨ।
ਵਾਹ ਜੀ ਵਾਹ।
ਸੋ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਵਾਹ ਜੀ ਵਾਹ, ਬਹੁਤ ਸੋਹਣਾ ਜੀ।
ਮਾਂ ਦੇ ਪੈਰਾਂ ਦੇ ਵਿੱਚ ਜੰਨਤ ਕਹਿੰਦੇ ਲੋਕ ਸਿਆਣੇ। ਮਾਂ ਦੀ ਪੂਜਾ ਰੱਬ ਦੀ ਪੂਜਾ ਹਰ ਇੱਕ ਬੰਦਾ ਜਾਣੇ।
ਕਿਆ ਬਾਤ ਹੈ ਜੀ, ਬਹੁਤ ਸੋਹਣਾ।
ਤਾਂ ਸੁਣਨਾ ਜੀ ਵੀ ਜਿਸ ਦਾ ਚੁੰਘ ਕੇ ਸੀਰ ਦੇਵਤੇ ਬਣ ਗਏ ਨੇ ਭਗਵਾਨ। ਜਿਸ ਦਾ ਚੁੰਘ ਕੇ ਸੀਰ ਦੇਵਤੇ ਬਣ ਗਏ ਨੇ ਭਗਵਾਨ, ਸੋ ਕਿਉਂ ਮੰਦਾ ਆਖੀਏ ਜਿਤ ਜੰਮੈ ਰਾਜਾਨ। ਆਖਰੀ ਲਾਈਨਾਂ।
ਜੀ।
ਜਿਸ ਦੀ ਕੁੱਖੋਂ ਜੰਮ ਕੇ ਬਾਬੇ ਨਾਨਕ ਦੁਨੀਆ ਤਾਰੀ। ਜਿਸ ਦੀ ਮਹਿਮਾ ਲਿਖਦੇ ਲਿਖਦੇ ਥੱਕਦੇ ਨਹੀਂ ਲਿਖਾਰੀ। ਵਧਣ ਉਸ ਔਰਤ ਦੀ ਦੁਨੀਆ ਵਿੱਚ ਵਧਾਓ ਸ਼ਾਨ।
ਵਾਹ ਜੀ ਵਾਹ।
ਸੋ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਕਿਆ ਬਾਤ।
ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਬਹੁਤ ਵਧੀਆ ਬੱਧਨ ਸਾਹਿਬ, ਬਹੁਤ ਬਹੁਤ ਸ਼ੁਕਰਾਨਾ ਜੀ। ਹੁਣ ਮੈਂ ਬੇਨਤੀ ਕਰਾਂ ਦੇਸਰਾਜ ਬਾਲੀ ਜੀ।
ਹਾਂਜੀ, ਬਾਲੀ ਸਾਹਿਬ।
ਹੁਣ ਕਾਂ ਨਾ ਬਨੇਰੇ ਉੱਤੇ ਬੋਲੇ, ਜਦੋਂ ਦਾ ਮਾਹੀ ਦੂਰ ਗਿਆ।
ਵਾਹ ਜੀ ਵਾਹ।
ਹੁਣ ਕਾਂ ਨਾ ਬਨੇਰੇ ਉੱਤੇ ਬੋਲੇ, ਜਦੋਂ ਦਾ ਮਾਹੀ ਦੂਰ ਗਿਆ। ਜਿੰਦ ਕਿਹਦੇ ਕੋਲ ਦੁੱਖੜੇ ਫਰੋਲੇ, ਜਦੋਂ ਦਾ ਮਾਹੀ ਦੂਰ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ।
ਤੱਕ ਤੱਕ ਰਾਹ ਤੇਰਾ ਥੱਕ ਗਿਆ।
ਬਹੁਤ ਹੀ ਸਤਿਕਾਰਯੋਗ ਸਾਰੇ ਕਵੀ ਸਾਹਿਬਾਨ, ਗਜ਼ਲਕਾਰ, ਜਿੰਨੇ ਵੀ ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲੇ ਅੱਜ ਦੇ ਪੰਜਾਬੀ ਸਾਹਿਤ ਦਰਬਾਰ ਵਿੱਚ ਜੁੜੇ ਸਨ, ਬਹੁਤ ਬਹੁਤ ਸ਼ੁਕਰਾਨਾ ਜੀ ਸਾਰਿਆਂ ਦਾ। ਮੈਂ ਹੁਣ ਬੇਨਤੀ ਕਰਦਾ ਆਪਾਂ ਇਸ ਪ੍ਰੋਗਰਾਮ ਨੂੰ, ਇਸ ਦਰਬਾਰ ਨੂੰ ਕਲੋਜ਼ਿੰਗ ਵੱਲ ਲੈ ਕੇ ਜਾਈਏ। ਦੇਸਰਾਜ ਬਾਲੀ ਜੀ ਪੰਜਾਬ ਸਾਹਿਤ ਸਭਾ ਤੋਂ ਸਾਡੇ ਵਿਚਕਾਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅੱਜ ਦੀ ਸਭਾ ਨੂੰ ਕਲੋਜ਼ਿੰਗ ਕਰਨ। ਬਾਲੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਅੱਜ ਬਹੁਤ ਸਾਰੇ ਸਾਹਿਤਕਾਰਾਂ ਨੂੰ ਸੁਣਿਆ, ਬੜਾ ਵਧੀਆ ਉਪਰਾਲਾ ਹੈ।
ਜੀ।
ਸਾਰਿਆਂ ਨੇ ਬਹੁਤ ਵਧੀਆ ਰਚਨਾਵਾਂ ਸੁਣਾਈਆਂ ਔਰ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਵੱਲੋਂ ਤੇ ਓਮਕਾਰ ਮਹਿੰਦੀਪੁਰੀ ਜੀ, ਜਿਹੜੇ ਕਿ ਇਹ ਵਰਚੁਅਲ ਕਵੀ ਦਰਬਾਰ ਦੀ ਸੇਵਾ ਨਿਭਾਉਂਦੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਵਿਸ਼ੇਸ਼ ਤੌਰ ਤੇ ਸਾਡੇ ਸਰਪ੍ਰਸਤ ਜਨਾਬ ਗੁਰਚਰਨ ਬੱਧਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ।
ਬਹੁਤ ਬਹੁਤ ਸ਼ੁਕਰਾਨਾ ਜੀ ਬਾਲੀ ਸਾਹਿਬ, ਬਹੁਤ ਬਹੁਤ ਸ਼ੁਕਰਾਨਾ। ਮੈਂ ਤੁਹਾਨੂੰ ਦੱਸ ਦੇਵਾਂ, ਇਹ 11ਵਾਂ ਵਰਚੁਅਲ ਕਵੀ ਦਰਬਾਰ ਸੀ ਜਿਹਦੇ ਵਿੱਚ ਅੱਜ
ਮੈਂ ਪੜ੍ਹਿਆ ਸੀ।
11 ਕਵੀਆਂ ਨੇ ਆਪਣੀ ਹਾਜ਼ਰੀ ਲਗਵਾਈ ਆ ਤੇ ਬਹੁਤ ਆਲਾ ਦਰਜੇ ਦੀਆਂ ਰਚਨਾਵਾਂ। ਕੱਲ੍ਹ 26 ਜਨਵਰੀ ਆ, 26 ਜਨਵਰੀ ਉੱਤੇ ਵੀ ਬਹੁਤ ਸਾਰੇ ਕਵੀ ਸਾਹਿਬਾਨ ਬੋਲੇ। ਤੇ ਮੈਂ ਗੁਲਾਟੀ ਸਾਹਿਬ ਨੂੰ ਬੇਨਤੀ ਕਰਦਾ ਕਿ ਆਖਰੀ ਬੋਲ ਦੇ ਨਾਲ ਆਪਾਂ ਸਮਾਪਤੀ ਕਰੀਏ। ਗੁਲਾਟੀ ਸਾਹਿਬ।
ਹਾਂਜੀ।
ਪੰਜਾਬੀ ਲਈ ਕੀ ਕਹਿਣਾ ਚਾਹੋਗੇ?
ਪੰਜਾਬੀ ਲਈ ਜੀ, ਪੰਜਾਬੀ ਲਈ ਬਚਾਉਣ ਲਈ ਦੇਖੋ, ਮੈਂ ਪਹਿਲਾਂ ਵੀ ਦੱਸ ਚੁੱਕਾ ਜੀ, ਪੰਜਾਬੀ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ ਜੀ। ਤਾਂ ਇਹ ਉਪਰਾਲਾ ਜਿਹੜਾ, ਇਹ ਵੀ ਉਪਰਾਲਾ, ਇਹ ਵੀ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਹੀ ਉਪਰਾਲਾ ਤੁਹਾਡਾ ਚੱਲ ਰਿਹਾ। ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਤੁਸੀਂ ਇਹ ਪੰਜਾਬ ਨੂੰ ਬਚਾਉਣ ਵਾਸਤੇ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਇਹ ਸਮਾਂ ਤੁਸੀਂ ਇਹ ਜਿਹੜਾ ਹੈਗਾ ਉਲੀਚਿਆ, ਇਹ ਕਾਰਜਕ੍ਰਮ ਉਲੀਚਿਆ ਤੁਸੀਂ, ਇਹ ਬਹੁਤ ਵਧੀਆ ਉਪਰਾਲਾ ਆ। ਬਾਕੀ ਅਸੀਂ ਤੁਹਾਡੇ ਨਾਲ ਆ ਜੀ, ਜਿੱਦਾਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਆ ਹਰ ਤਰ੍ਹਾਂ। ਅਸੀਂ ਪੰਜਾਬੀ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਵਚਨਬੱਧ ਆ ਜੀ।
ਬਹੁਤ ਬਹੁਤ ਸ਼ੁਕਰਾਨਾ ਜੀ ਬਾਲੀ ਸਾਹਿਬ, ਬੱਦਣ ਸਾਹਿਬ, ਗੁਲਾਟੀ ਸਾਹਿਬ, ਬਹੁਤ ਬਹੁਤ ਸ਼ੁਕਰਾਨਾ ਜੀ। ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ, ਏਦਾਂ ਹੀ ਸੇਵਾ ਕਰਦੇ ਰਹੋ ਪੰਜਾਬੀ ਦੀ, ਪੰਜਾਬ ਦੀ ਅਤੇ ਪੰਜਾਬੀਅਤ ਨੂੰ ਬਚਾਉਣ ਲਈ। ਤੁਹਾਡੇ ਜਿੰਨੇ ਵੀ ਇਹ ਸੇਵਾ ਹੈ, ਉਹ ਨੋਟ ਹੋ ਰਹੀ ਆ, ਉਹ ਸੇਵਾ ਜਨ ਜਨ ਤੱਕ ਜਾ ਰਹੀ ਆ।
ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰਾਨਾ ਜੀ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you ਜੀ।